ਫਿਰ ਵਿਆਹ ਵਾਲੇ ਦਿਨ ਦੀ ਸਵੇਰ ਆਈ। ਚੂਹਾ ਪੈਂਟ ਤੇ ਕੋਟ ਪਾਉਣ ਲੱਗਾ, ਮੁੱਛਾਂ ਨੂੰ ਵੱਟ ਚੜਾਉਣ ਲੱਗਾ, ਤਿਆਰ ਹੋ ਕੇ ਸੈਂਟ ਲਾਉਣ ਲੱਗਾ। ਆਈਆਂ ਚਾਚੀਆਂ ਤੇ ਤਾਈਆਂ, ਉਹਨਾਂ ਖੂਬ ਰੌਣਕਾਂ ਲਾਈਆਂ। ਜਦ ਭੈਣਾਂ ਨੇ ਸਿਹਰਾ ਸਜਾਇਆ, ਚੂਹੇ ਦਾ ਰੂਪ ਹੋਇਆ ਦੂਣ ਸਵਾਇਆ। ਵਾਰੀ ਭਾਬੋ ਦੀ ਆਈ, ਉਹਨੇ ਸੁਰਮੇ ਦੀ ਰਸਮ ਨਿਭਾਈ। ਭਾਬੋ ਬਾਂਦਰੀ ਨੇ ਮੰਗੀ ਸੁਰਮਾ ਪਵਾਈ। ਕਾਟੋ ਲਾਗਣ ਨੇ ਵੀ ਦਿੱਤੀ ਵਧਾਈ। ਬੈਂਡ ਵਾਜੇ ਵਾਲੇ ਆਏ, ਗੀਤ ਨਾਨਕਿਆਂ ਨੇ ਗਾਏ। ਮਾਮੇ ਕੁੱਕੜ ਵੀ ਛਾਏ, ਉਹਨਾਂ ਖੂਬ ਭੰਗੜੇ ਪਾਏ।